ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਦਾ ਮੁਖੀ ਬਾਘੜ ਬਿੱਲਾ ਹਰਨਾਮ ਸਿੰਘ ਧੁੰਮਾ, ਅੱਜ ਨਿਹੰਗ ਜਥੇਬੰਦੀਆਂ ਦਾ ਕੁਝ ਲੁੰਗ ਲਾਣਾ ਸੀ, ਕੁਝ ਟਕਸਾਲੀ ਧੂਤਿਆਂ ਦਾ ਲੁੰਗ ਲਾਣਾ ਸੀ। ਇਹ ਇਕੱਠੇ ਹੋ ਕੇ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਨੇ। ਗੋਲਡਨ ਗੇਟ ਤੇ ਇਕੱਠ ਕੀਤਾ ਗਿਆ। ਮਕਸਦ ਕੀ ਸੀ ਕਿ ਜਿਹੜੇ ਜਥੇਦਾਰ ਹਟਾਏ ਨੇ, ਗਿਆਨੀ ਹਰਪ੍ਰੀਤ ਸਿੰਘ ਨੀਟਾ ਤੇ ਦੂਜੇ ਰਘਵੀਰ ਸਿੰਘ ਬੁੱਗ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਸਿੱਖ ਕੌਮ ਨੂੰ ਇਹ ਨਵੇਂ ਜਥੇਦਾਰ ਪਸੰਦ ਨਹੀਂ ਹੈਗੇ, ਇਹੋ ਜਿਹਾ ਇੱਕ ਢੌਂਗ ਜਿਹਾ ਬਣਾ ਕੇ ਮਹਿਤਾ ਚੌਂਕ ਤੋਂ ਤੁਰਿਆ। ਅੱਛਾ, ਉੱਥੇ ਇਹਨੇ ਇੱਕ ਬੱਚਿਆਂ ਦੇ ਕੋਲੋਂ ਐਕਟਿੰਗ ਕਰਵਾਈ, 10-10 ਸਾਲ ਦੇ, 11-11 ਸਾਲ ਦੇ ਕੁਝ ਬੱਚੇ ਗਲ 'ਚ ਪਰਨੇ ਪਾ ਕੇ ਇਹਦੇ ਸਾਹਮਣੇ ਖੜ੍ਹੇ ਨੇ ਬਾਘੜ ਬਿੱਲੇ ਦੇ ਕਿ ਬਾਬਾ ਜੀ, ਸਾਡੇ ਤੇ ਕਿਰਪਾ ਕਰੋ, ਅਸੀਂ ਵੀ ਤੁਹਾਡੇ ਨਾਲ ਇਹ ਰੋਸ ਮਾਰਚ ਵਿੱਚ ਜਾਣਾ ਚਾਹੁੰਦੇ ਹਾਂ ਅੰਮ੍ਰਿਤਸਰ ਸਾਹਿਬ ਨੂੰ। ਉਹਨਾਂ ਨੂੰ ਕਹਿ ਰਿਹਾ, ਬਾਅਦ ਵਿੱਚ ਸੰਗਤ ਆਊਗੀ, ਪ੍ਰਸ਼ਾਦਾ ਕੌਣ ਛਕਾਊ, ਤੁਸੀਂ ਨਾਲ ਨਾ ਜਾਓ, ਤੁਸੀਂ ਇੱਥੇ ਸੇਵਾ ਕਰਿਓ। ਜਾਣੀ ਕਿ ਇਹ ਵੀਡੀਓ ਵਾਇਰਲ ਕਰਕੇ ਕੌਮ ਨੂੰ, ਸਿੱਖਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ, ਛੋਟੇ ਛੋਟੇ ਬੱਚੇ ਵੀ ਬਾਘੜ ਬਿੱਲੇ ਧੁੰਮੇ ਦੇ ਨਾਲ ਨੇ। ਉਹ ਕੌਣ ਨੇ? ਜਿਹੜੇ ਨੇ ਵਿਦਿਆਲੇ ਵਿੱਚ ਪੜ੍ਹਦੇ ਨੇ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ, ਉੱਥੋਂ ਦੇ ਬੱਚੇ ਐ। ਉਹਨਾਂ ਨੂੰ ਪਹਿਲਾਂ ਸਿਖਾਇਆ ਗਿਆ ਕਿ ਤੁਸੀਂ ਮੇਰੇ ਸਾਹਮਣੇ ਖੜ੍ਹ ਕੇ ਐਦਾਂ ਕਹਿਣਾ ਹੈ ਤੇ ਫਿਰ ਅਸੀਂ ਵੀਡੀਓ ਵਾਇਰਲ ਕਰਾਂਗੇ। ਹੁਣ ਮੈਂ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ ਇਸ ਗੱਲ ਦੇ ਵਿੱਚ। ਇਹ ਜਿਹੜਾ ਬਾਘੜ ਬਿੱਲੇ ਟਕਸਾਲ ਦਾ ਜਾਂ ਸੁੱਖਾ ਪੀਣੀ ਜਾਤ ਲੁੰਗ ਲਾਣਾ ਜਿਹੜਾ ਇਕੱਠਾ ਹੋ ਕੇ ਆਇਆ, ਦਾਦੂਵਾਲ ਵੀ ਹੈਗਾ ਸੀ, ਜਿਹੜਾ ਬਲਾਤਕਾਰੀ ਹੈ, ਜਿਹੜਾ ਸਰਸੇ ਵਾਲੇ ਨੂੰ ਗਾਲਾਂ ਗੂਲਾਂ ਦੇ ਕੇ ਮਸ਼ਹੂਰ ਹੋਇਆ ਸੀ, ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰੋੜਾਂ ਰੁਪਈਆ ਖਾ ਗਿਆ, ਤੇ ਉਹ ਵੀ ਨਾਲ ਸੀ। ਤੇ ਅੱਜ ਸ਼੍ਰੋਮਣੀ ਕਮੇਟੀ ਦਾ ਜਿਹੜਾ ਬਜਟ ਸੀ, ਇਜਲਾਸ ਹੋਣਾ ਸੀ, ਉਹਦਾ ਵੀ ਉੱਥੇ ਕੋਈ ਪ੍ਰੋਗਰਾਮ ਸੀਗਾ। ਹੁਣ ਇਹਨਾਂ ਦਾ ਇਹ ਮਕਸਦ ਕੀ ਹੈ? 2027 ਦੇ ਵਿੱਚ ਹੋਣੀ ਹੈ ਇਲੈਕਸ਼ਨ, ਮੈਂ ਗੱਲਬਾਤ ਤਾਂ ਕਰ ਰਿਹਾ। ਪਹਿਲਾਂ ਇਹਨੇ ਮਹਾਰਾਸ਼ਟਰ ਵਿੱਚ ਜਾ ਕੇ BJP ਦੀ ਸਪੋਰਟ ਕੀਤੀ ਤੇ ਹੁਣ ਇਹ ਸਾਰਾ ਕੁਝ BJP ਦੇ ਕਹਿਣ ਤੇ ਕਰ ਰਹੇ ਨੇ। ਇਹ ਟਕਸਾਲ ਦੇ ਮੁਖੀ ਨੇ, ਬਾਘੜ ਬਿੱਲੇ ਵਰਗੇ ਲੁੰਗ ਲਾਣਾ ਜਿਹੜਾ ਹੈਗਾ, ਇਹ BJP ਦੇ ਕਰਿੰਦੇ ਬਣੇ ਹੋਏ ਨੇ। ਮਤਲਬ ਇਹ ਹੈ, ਅਸਲ ਵਿੱਚ ਜੇ ਤੁਸੀਂ ਥੋੜ੍ਹਾ ਜਿਹਾ ਸਮਝ ਲਓਗੇ।
ਮੈਂ ਸਪਸ਼ਟ ਜਿਹੀ ਗੱਲ ਕਰ ਦਿਆਂ, ਹੁਣ ਜਿਹੜੇ ਭੋਲੇ ਭਾਲੇ ਲੋਕ ਜਿਹੜੇ ਕਹਿੰਦੇ ਸਾਨੂੰ ਮਹਾਰਾਜ ਤੇ ਸ਼ਰਧਾ ਹੁੰਦੀ ਹੈ, ਮਹਾਰਾਜ ਨੇ ਸਾਡੇ ਰੰਗ ਭਾਗ ਲਾ ਤੇ, ਮਹਾਰਾਜ ਕਿਰਪਾ ਕਰੂਗਾ, ਮਹਾਰਾਜ ਦੀ ਬੜੀ ਰਹਿਮਤ ਹੈ ਸਾਡੇ ਤੇ, ਕਿਰਪਾ ਹੋ ਰਹੀ ਹੈ ਥੋੜ੍ਹੀ ਥੋੜ੍ਹੀ, ਮਹਾਰਾਜ ਕਿਰਪਾ ਕਰਨ ਡਿਆ, ਜਿਹੜੇ ਇਦਾਂ ਕਹਿੰਦੇ ਹੁੰਦੇ ਆ ਨਾ, ਇਹ ਸਾਰੇ ਅੰਨ੍ਹੀ ਸ਼ਰਧਾ ਵਾਲੇ। ਇਹ ਸਾਰਾ ਲੁੰਗ ਲਾਣਾ ਇਕੱਠਾ ਕਰਕੇ ਜਿੰਨੇ ਵੀ ਚੋਲਿਆਂ ਚਾਲਿਆਂ ਵਾਲੇ ਹੈਗੇ ਆ, ਜਿਹੜੇ ਡੇਰਿਆਂ ਵਿੱਚ ਲੋਕ ਜਾਂਦੇ ਚੜ੍ਹਾਵੇ ਲੈ ਕੇ, ਇਹ ਸਾਰਾ ਲੁੰਗ ਲਾਣਾ ਇਕੱਠਾ ਕਰਕੇ ਹਰਨਾਮ ਧੁੰਮੇ ਬਾਘੜ ਬਿੱਲੇ ਨੇ BJP ਨੂੰ ਵੇਚਣਾ ਹੈ, ਬੋਲੀ ਲਾਉਣੀ ਹੈ। ਮਤਲਬ ਵੀ ਜਿਹੜਾ ਇਕੱਠ ਹੈ ਉਹ ਦਿਖਾਇਆ ਜਾਵੇ ਤੇ 20-30 ਕਰੋੜ ਰੁਪਏ ਉਹਨਾਂ ਤੋਂ ਲਿਆ ਜਾਵੇ। ਜਾਣੀ ਕਿ ਕਹਿ ਲਈਏ ਵੀ ਕੌਮ ਨੂੰ ਇੱਕ ਥੋੜ੍ਹਾ ਜਿਹਾ ਇਕੱਠ ਦਾ ਰੂਪ ਦੇ ਕੇ BJP ਨੂੰ ਵੇਚਣ ਵਾਸਤੇ ਇਹ ਬਾਘੜ ਬਿੱਲੇ ਵਰਗੇ ਸਭ ਕੁਝ ਕਰ ਰਹੇ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਜਦੋਂ ਭਿੰਡਰਾਂ ਵਾਲਾ ਅਕਾਲ ਤਖਤ ਤੇ ਬੈਠਾ ਸੀ ਉਸ ਵਕਤ ਉਹ ਕਾਂਗਰਸ ਸਰਕਾਰ ਦੇ ਖਿਲਾਫ ਬੋਲਦਾ ਰਿਹਾ, ਪਰ ਸਰਕਾਰ ਜਿਹੜੀ ਸੀ ਉਹ ਕਾਂਗਰਸ ਦੀ ਬਣੀ ਹੈ, ਉਦੋਂ ਵੀ ਇਦਾਂ ਹੀ ਹੋਇਆ। ਤੇ ਹੁਣ ਜਿਹੜਾ ਬਾਘੜ ਬਿੱਲਾ ਹੈ, ਇਹ ਬਾਘੜ ਬਿੱਲੇ ਨੇ ਸਾਰੇ ਚੋਲਿਆਂ ਵਾਲਿਆਂ ਨੂੰ, ਨੀਲੀਆਂ ਪੱਗਾਂ ਵਾਲਿਆਂ ਨੂੰ, ਵੱਡੀਆਂ ਕਿਰਪਾਨਾਂ ਵਾਲਿਆਂ ਨੂੰ ਇਕੱਠੇ ਕਰਕੇ ਲੁੰਗ ਲਾਣੇ ਨੂੰ, ਇਹ ਸਾਰਿਆਂ ਨੂੰ ਹੁਣ BJP ਦੇ ਹਵਾਲੇ ਕਰਨਾ, ਵੇਚਣਾ ਉਹਨੂੰ। ਜਾਣੀ ਕਿ ਲੋਕਾਂ ਦਾ ਇਕੱਠ ਵੱਡਾ ਦਿਸੇ ਪੰਜਾਬ ਦੇ ਵਿੱਚ, ਜਿਹੜੇ ਆਮ ਵੋਟਰ ਆ ਪ੍ਰਭਾਵਿਤ ਹੋ ਜਾਣ ਵੀ ਬੱਲੇ ਬੱਲੇ, ਜਿਹੜੀ ਪੂਰੀ ਸਿੱਖ ਕੌਮ ਆ BJP ਦੇ ਹੱਕ ਵਿੱਚ ਖੜ੍ਹੀ ਹੈ। ਜਾਣੀ ਕਿ 2027 ਦੇ ਵਿੱਚ ਸਰਕਾਰ ਕਿੱਦਾਂ ਬਣਾਈ ਜਾਵੇ, ਇਹ BJP ਦਾ ਤਾਣਾ ਬਾਣਾ ਬੁਣਿਆ ਹੋਇਆ। ਜਿਹੜੇ ਕਹਿੰਦੇ ਨੇ ਅਸੀਂ ਅਕਾਲ ਤਖਤ ਤੇ ਲਾਏ ਜਥੇਦਾਰਾਂ ਨੂੰ ਨਕਾਰਦੇ ਹਾਂ, ਜਥੇਦਾਰ ਉਦਾਂ ਹੀ ਰਹਿਣ, ਜਿਹੜੇ ਨਵੇਂ ਲਾਏ ਨੇ ਇਹਨਾਂ ਨੂੰ ਹਟਾ ਦਿੱਤਾ ਜਾਵੇ, ਇਹਨਾਂ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਆ ਉਹਦੀ ਉਲੰਘਣਾ ਕਰ ਦਿੱਤੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਦਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ। ਔਰ ਸਾਡੀ ਜਿਹੜੀ ਪ੍ਰਚਾਰਕ ਸ਼੍ਰੇਣੀ ਹੈ, ਉਹਨਾਂ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੁੰਦੀਆਂ, ਕਿਉਂਕਿ ਸਟੇਜਾਂ ਜਾਂਦੀਆਂ ਉਹਨਾਂ ਦੀਆਂ, ਉਹ ਬੋਲ ਨਹੀਂ ਸਕਦੇ। ਤੇ ਹੁਣ ਇਹ ਪੂਰੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਹਟਣਗੇ ਕਿ ਕਿੱਦਾਂ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦੇ ਗਾਤਰੇ ਪਾਏ ਨੇ, ਜਿਹਨਾਂ ਨੂੰ ਇਲ ਤੋਂ ਕੁੱਕੜ ਆਉਂਦਾ ਨਹੀਂ, ਜਿਹੜੇ ਕੇਵਲ ਸ਼ਰਧਾਵਾਨ ਨੇ, ਵੀ ਉਹਨਾਂ ਨੂੰ ਬੇਵਕੂਫ ਬਣਾ ਕੇ BJP ਨੂੰ ਕਿੱਦਾਂ ਵੇਚੀਏ। ਇਹ ਮਤਲਬ ਹੈ ਇਹਨਾਂ ਬਾਘੜ ਬਿੱਲਿਆਂ ਦਾ। ਤੇ ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਵੀ ਇਹ ਬਾਘੜ ਬਿੱਲੇ ਕਿਤੇ ਇਕੱਠ ਕਰਦੇ ਨੇ ਨਾ, ਜਿਹੜੇ ਲੋਕ ਅਸਲ ਪੰਜਾਬ ਦਾ ਦਰਦ ਰੱਖਦੇ ਨੇ, ਪੰਜਾਬ ਲਈ ਕੁਝ ਕਰਨਾ ਚਾਹੁੰਦੇ ਨੇ, ਇਹਨਾਂ ਦੇ ਇਕੱਠਾਂ ਵਿੱਚ ਨਾ ਜਾਓ, ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਨਾ ਜਾਓ। ਇਹ ਜਿੱਥੇ ਵੀ ਇਕੱਠ ਕਰਦੇ ਨੇ, ਇਹਨਾਂ ਇਕੱਠਾਂ ਨੂੰ ਨਕਾਰੋ ਜੇ ਪੰਜਾਬ ਨੂੰ ਬਚਾਉਣਾ ਹੈ। ਤੇ ਵੱਡਿਆਂ ਸਿਰਾਂ ਵਾਲੇ ਜਿਹੜੇ ਆ, ਉਹ ਚਾਹੁੰਦੇ ਆ ਕਿ ਇਹਨਾਂ ਦੇ ਜ਼ਰੀਏ ਪੂਰੀ ਕੌਮ ਨੂੰ ਬੇਵਕੂਫ ਬਣਾ ਕੇ ਗੁਲਾਮ ਬਣਾਇਆ ਜਾਵੇ।
ਵੇਚਿਆ ਜਾਵੇ, ਜਾਣੀ ਕਿ ਖਰੀਦਿਆ ਜਾਵੇ। ਇਹ ਬਾਘੜ ਬਿੱਲੇ ਇਹ ਤਾਣਾ ਬਾਣਾ ਬੁਣ ਰਹੇ ਆ। ਇਹ ਬੇਨਤੀ ਪ੍ਰਵਾਨ ਕਰਿਓ। ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੌਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਬਸ ਇਹਨਾਂ ਨੇ ਸੌਦੇ ਕਰਨੇ ਨੇ। ਪਹਿਲਾਂ ਭਿੰਡਰਾਂ ਵਾਲਾ ਕਰਦਾ ਰਿਹਾ ਤੇ ਫਿਰ ਉਹ ਗੂੰਗਾ ਠਾਕਰ ਕਰਦਾ ਰਿਹਾ, ਜਿਹੜਾ ਮਰ ਗਿਆ ਬ੍ਰਹਮ ਗਿਆਨੀ। ਹੁਣ ਇਹ ਬਾਘੜ ਬਿੱਲਾ ਬੈਠਾ ਹੈ। ਇਹ ਸਾਰੇ ਕੌਮ ਨੂੰ ਵੇਚਣ ਵਾਲੇ ਨੇ, ਇਹਨਾਂ ਤੋਂ ਬਚੋ ਜਿੱਦਾਂ ਵੀ ਹੋ ਸਕਦਾ ਹੈ। ਇਹਨਾਂ ਦਾ ਜਥੇਦਾਰਾਂ ਨਾਲ, ਅਕਾਲ ਤਖਤ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਬੇਨਤੀ ਹੈ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।